ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਦੇ ਵਿੱਚ ਸਾਰੀਆਂ ਧਿਰਾਂ ਲੱਗੀਆਂ ਹੋਈਆਂ ਨੇ ਤੇ ਇਸੇ ਦੇ ਚੱਲਦਿਆਂ ਉਮੀਦਵਾਰਾਂ ਦਾ ਐਲਾਨ ਹੋ ਰਿਹਾ ਹੈ, ਪਰ ਪਾਰਟੀਆਂ ਦੇ ਵਿੱਚ ਰੋਸੇ ਸ਼ਿਕਵੇ ਵੀ ਚੱਲ ਰਹੇ ਨੇ। ਕਾਂਗਰਸ ਦੇ ਵਿੱਚ ਵੀ ਪਹਿਲਾਂ ਪਟਿਆਲਾ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ ਗਈ ਤਾਂ ਟਕਸਾਲੀ ਕਾਂਗਰਸੀ ਨਾਰਾਜ਼ ਹੋ ਗਏ। ਹਾਲਾਂਕਿ ਉਹਨਾਂ ਨੂੰ ਮਨਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਹੁਣ ਉਹ ਧਰਮਵੀਰ ਗਾਂਧੀ ਦੀ ਸਪੋਰਟ ਕਰਨਗੇ। ਤੇ ਦੂਜੇ ਪਾਸੇ ਸੰਗਰੂਰ ਦੇ ਵਿੱਚ ਵੀ ਸਭ ਅੱਛਾ ਨਹੀਂ ਚੱਲ ਰਿਹਾ। ਸੰਗਰੂਰ ਦੇ ਵਿੱਚ sukhpal singh khaira ਨੂੰ ਚੋਣ ਮੈਦਾਨ 'ਚ ਉਤਾਰਿਆ ਹੈ ਕਾਂਗਰਸ ਨੇ ਤੇ ਉੱਥੋਂ ਦੇ ਵੱਡੇ ਟਿਕਟ ਦੇ ਦਾਅਵੇਦਾਰ ਮੰਨੇ ਜਾਂਦੇ Dalvir Goldy ਖੰਗੂੜਾ ਨਾਰਾਜ਼ ਹੋ ਗਏ ਨੇ। ਪਹਿਲਾਂ ਵੀ ਉਹਨਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਸੀ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਇੱਕ ਪੋਸਟ ਪਾਈ ਸੀ। ਉਸ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਮੇਰੀ ਟਿਕਟ ਇੱਕ ਵਾਰ ਨਹੀਂ ਕਈ ਵਾਰ ਕੱਟੀ ਗਈ ਹੈ ਤੇ ਹੁਣ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਸੀਗੀਆਂ। sukhpal singh khaira ਤੇ ਹੋਰ ਲੀਡਰ ਉਹਨਾਂ ਦੇ ਘਰ ਪਹੁੰਚਦੇ ਨੇ, ਜਾ ਕੇ ਉਹਨਾਂ ਨੂੰ ਮਨਾ ਕੇ ਆਉਂਦੇ ਨੇ ਤੇ ਕਹਿੰਦੇ ਸਭ ਕੁਝ ਠੀਕ ਹੋ ਗਿਆ। ਪਰ ਇੱਕ ਪੋਸਟ ਹੁਣ Dalvir Goldy ਨੇ ਪਾ ਦਿੱਤੀ ਹੈ। ਉਸ ਪੋਸਟ ਨੇ ਫੇਰ ਸਵਾਲ ਖੜੇ ਕਰ ਦਿੱਤੇ ਨੇ। ਫੇਸਬੁੱਕ ਦੇ ਉੱਤੇ ਉਹਨਾਂ ਨੇ ਪੋਸਟ ਪਾਈ ਹੈ ਜਿਹਦੇ ਵਿੱਚ ਉਹਨਾਂ ਨੇ ਇੱਕ ਸ਼ੇਅਰ ਲਿਖਿਆ ਹੈ ਤੇ ਸ਼ੇਅਰ ਦੇ ਜੇਕਰ ਮਾਇਨੇ ਕੱਢੇ ਜਾਣ ਤਾਂ ਉਹ ਇਹ ਨਿਕਲਦੇ ਨੇ ਕਿ ਨਵਾਂ ਰਾਹ ਲੱਭਣ ਦੀ ਤਿਆਰੀ ਦੇ ਵਿੱਚ ਨਜ਼ਰ ਆ ਰਹੇ ਨੇ Dalvir Goldy. Dalvir Goldy ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਚੋਣ ਵੀ ਲੜੇ ਸੀਗੇ 2022 ਦੇ ਵਿੱਚ, ਉਦੋਂ ਹਾਰ ਹੋ ਗਈ ਸੀ ਤੇ ਹੁਣ ਉਹ ਦਾਅਵੇਦਾਰ ਮੰਨੇ ਜਾ ਰਹੇ ਸੀ ਸੰਗਰੂਰ ਤੋਂ ਟਿਕਟ ਦੇ। ਵੈਸੇ ਸੰਗਰੂਰ ਤੋਂ ਹੋਰ ਵੀ ਵੱਡੇ ਦਾਅਵੇਦਾਰ ਸੀਗੇ, ਵਿਜੇਂਦਰ ਸਿੰਗਲਾ ਤੋਂ ਲੈ ਕੇ ਹੋਰ ਵੀ ਕਈ ਆਗੂਆਂ ਦਾ ਨਾਮ ਸਾਹਮਣੇ ਆਇਆ ਸੀ, ਪਰ sukhpal singh khaira ਨੂੰ ਕਾਂਗਰਸ ਨੇ ਉੱਥੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਤੇ ਪਿੱਛੇ ਜੇ ਜਦੋਂ ਮੀਟਿੰਗ ਹੋਈ ਤਾਂ ਸਭ ਅੱਛਾ ਹੋਣ ਦੀਆਂ ਗੱਲਾਂ ਹੋ ਗਈਆਂ ਸੀਗੀਆਂ, ਇੱਕ ਭਰੋਸਾ ਜਿਹਾ ਹੋ ਗਿਆ ਸੀਗਾ ਪਾਰਟੀ ਨੂੰ ਕਿ ਹੁਣ ਪ੍ਰਚਾਰ ਦੇ ਵਿੱਚ ਕੋਈ ਕਮੀ ਨਹੀਂ ਆਏਗੀ, ਉੱਥੋਂ ਦੇ ਲੋਕਲ ਲੀਡਰ ਵੀ sukhpal singh khaira ਦਾ ਸਾਥ ਦੇਣਗੇ। ਪਰ ਜਿਹੜੀ ਪੋਸਟ Dalvir Goldy ਨੇ ਸਾਂਝੀ ਕੀਤੀ ਹੈ, ਉਹਦੇ ਜੇਕਰ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਈਏ ਤਾਂ ਤੁਸੀਂ ਵੀ ਉਹੀ ਮਾਇਨੇ ਕੱਢੋਗੇ ਜੋ ਅਸੀਂ ਕੱਢ ਰਹੇ ਹਾਂ ਕਿ Dalvir Goldy ਨਵਾਂ ਰਾਹ ਲੱਭਣ ਦੀ ਤਿਆਰੀ ਕਰ ਰਹੇ ਨੇ, ਸੋਚ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆ ਰਹੇ ਨੇ। ਉਹ ਲਿਖਦੇ ਨੇ, ਸੋਚਦੇ ਹਾਂ ਕਿ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਪੁਰਾਣੇ ਰਾਹ ਲੱਭਦੇ ਰਹਾਂਗੇ, ਰੁਕ ਗਈ ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਏ ਤਾਂ ਫਿਰ ਵਗਦੇ ਰਹਾਂਗੇ, ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਆਪਣੇ ਆਪ ਨੂੰ ਜੁਗਨੂ ਕਿਹਾ ਹੈ ਕਿਉਂਕਿ ਵੱਡੇ ਲੀਡਰ ਨੂੰ ਉਹਨਾਂ ਦੇ ਹਲਕੇ ਦੇ ਵਿੱਚ ਟਿਕਟ ਦਿੱਤੀ ਗਈ ਹੈ ਤਾਂ ਉਹਨਾਂ ਨੇ ਆਪਣੇ ਆਪ ਨੂੰ ਇੱਕ ਤਰੀਕੇ ਨਾਲ ਜੁਗਨੂ ਕਿਹਾ ਇਸ ਸ਼ੇਰ ਦੇ ਵਿੱਚ ਕਿ ਜੁਗਨੂ ਆ ਤਾਂ ਕੋਈ ਗੱਲ ਨਹੀਂ, ਪਰ ਜਗਦੇ ਜ਼ਰੂਰ ਰਹਾਂਗੇ, ਨਵਾਂ ਰਾਹ ਵੀ ਲੱਭਾਂਗੇ, ਪਾਣੀਆਂ ਵਾਂਗ ਵਗਦੇ ਰਹਾਂਗੇ। ਅਜਿਹੀਆਂ ਗੱਲਾਂ ਬਾਤਾਂ ਇਸ ਪੋਸਟ ਦੇ ਵਿੱਚ Dalvir Goldy ਨੇ ਕਰ ਦਿੱਤੀਆਂ ਨੇ, ਜੋ ਸੰਗਰੂਰ ਤੋਂ ਕਾਂਗਰਸ ਦੀ ਟਿਕਟ ਦੇ ਦਾਅਵੇਦਾਰ ਸੀ। ਪਹਿਲਾਂ ਨਾਰਾਜ਼ ਹੋ ਗਏ ਸੀ, ਫਿਰ ਮਨਾ ਲਿਆ ਗਿਆ ਤੇ ਹੁਣ ਇੱਕ ਵਾਰ ਫਿਰ ਉਹਨਾਂ ਦੀ ਪੋਸਟ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਹਾਲਾਂਕਿ ਹੋ ਸਕਦਾ ਹੈ ਕਿ ਇਹ ਪੋਸਟ ਉਹਨਾਂ ਨੇ ਸੁਭਾਵਿਕ ਤੌਰ ਤੇ ਵੈਸੇ ਹੀ ਪਾਈ ਹੋਵੇ, ਜਿਸ ਤਰ੍ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਸ਼ੇਰੋ ਸ਼ਾਇਰੀ ਪਾਉਣ ਦਾ ਜਾਂ ਫਿਰ ਕੋਈ ਡਰਾਈਵ ਕਰਦੇ ਹੋਏ ਵੀਡੀਓ ਬਣਾ ਕੇ ਪਾਉਣ ਦਾ ਰੁਝਾਨ ਚੱਲ ਰਿਹਾ ਹੈ, ਤਾਂ ਹੋ ਸਕਦਾ ਹੈ ਕਿ ਇਸ ਤਰ੍ਹਾਂ ਹੀ ਉਹਨਾਂ ਨੇ ਲਿਖ ਕੇ ਸ਼ੇਰ ਪਾ ਦਿੱਤਾ ਹੋਵੇ। ਪਰ ਇਸ ਵੇਲੇ ਸਿਆਸਤ ਭਖੀ ਹੋਈ ਹੈ ਕਿ ਸ਼ਾਇਦ ਉਹ ਨਵਾਂ ਰਾਹ ਲੱਭ ਰਹੇ ਨੇ, ਨਵੇਂ ਰਾਹ ਦੇ ਉੱਤੇ ਤੁਰਨਾ ਚਾਹੁੰਦੇ ਨੇ, ਪੁਰਾਣੇ ਰਾਹ ਤੋਂ ਉਹ ਅੱਕ ਚੁੱਕੇ ਨੇ। ਜਿਵੇਂ ਇਸ ਮਾਮਲੇ ਦੀ ਕੋਈ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।